ਵਾਲਾ ਸੋਨੂੰ ਸੀਤੋ ਵਾਲਾ ਜੀ, ਸੋਨੂ ਸੋਨੂ ਭਰਾ ਜੀ,
ਐਡਾ ਕਲਾਕਾਰ ਲਈ ਫਿਰਦੇ ਨਾਲ।
ਇਹ ਕਲਾਕਾਰ ਦੇ ਲੋ ਐਡਾ ਸਾਡੇ ਨਾਲ ਆ, ਤੁਸੀਂ ਸਾਨੂੰ ਤਾਂ ਵੀ ਨਹੀਂ ਛੱਡਿਆ ਜੀ। ਇਹ ਸੋਨੂ ਆ ਜੀ ਸੀਤੋ ਵਾਲਾ, ਬਹੁਤ ਵਧੀਆ।
ਕਿੱਦਾਂ?
ਅੱਖੀਆਂ ਨੂੰ ਜਗਰਾਤੇ ਦੇ ਗਈ,
ਅੱਖੀਆਂ ਨੂੰ ਜਰਗਾਤੇ ਦੇ ਗਈ, ਕੋਈ ਗੱਲ ਨਹੀਂ, ਉਹ ਵੀ ਨਾਲ ਗਾਵਾਂਗੇ ਭਰਾ ਦੇ।
ਉਹ ਡਾਲਰ ਗਿਣਦੀ ਏ,
ਉਹ ਡਾਲਰ ਗਿਣਦੀ ਏ, ਓਏ ਮੈਂ ਤਾਰੇ ਗਿਣਦਾ, ਡਾਲਰ ਗਿਣਦੀ ਏ, ਓਏ ਮੈਂ ਤਾਰੇ ਗਿਣਦਾ।
ਲਵ you ਭਰਾ ਜੀਨ ਖਾਨ ਨੂੰ,
ਲਵ you ਭਰਾ ਨੂੰ, ਜੀ ਖਾਨ ਨੂੰ।
ਹਾਂ, ਹੁਣ ਸਹੀ ਕਹਿੰਦਾ ਜੀ ਖਾਨ, ਮੇਰਾ ਨਾਂ ਚੇਂਜ ਕਰਤਾ ਨੇ। ਅੱਛਾ, ਇਹਦਾ ਘਰ ਪੈਂਦਾ ਗੋਲੇ, ਇਹਦਾ ਘਰ ਪੈ ਰਿਹਾ। ਅੱਛਾ, ਮੇਰੇ ਵੱਲੋਂ ਪੰਜਾਹ ਸੀਮੈਂਟ ਦੀਆਂ ਬੋਰੀਆਂ, ਠੀਕ ਹੈ।
ਰਿਵੈਂਡਰ ਚੱਲ ਗਏ। ਹਾਂ, ਗਲੀ ਤੇਰੀ ਤੇ ਅਸਲ ਪੈਂਡਰੀ ਯਾਰਾਂ ਦਾ, ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਹਾਂ, ਗਲੀ ਤੇਰੀ ਤੇ ਅਸਲ ਪੈਂਡਰੀ ਯਾਰਾਂ ਦਾ, ਪੁੱਠਾ ਪੰਗਾ।
ਹੁਣ ਇਸ ਨੂੰ ਸੋਸ਼ਲ ਮੀਡੀਆ ਦੀ ਤਾਕਤ ਕਹੋ ਜਾਂ ਸੋਸ਼ਲ ਮੀਡੀਆ ਦੇ ਸਾਈਡ ਇਫੈਕਟ। ਸੋਸ਼ਲ ਮੀਡੀਆ ਤੇ ਕਈ ਵਾਰ ਅਜਿਹੇ ਲੋਕ ਵੀ ਵਾਇਰਲ ਹੁੰਦੇ ਨੇ, ਅਜਿਹੀਆਂ ਚੀਜ਼ਾਂ ਵੀ ਵਾਇਰਲ ਹੁੰਦੀਆਂ ਨੇ ਜੋ ਕਿ ਕਿਤੇ ਨਾ ਕਿਤੇ ਲੋਕ ਪਹਿਲਾਂ ਹਾਸੇ ਮਜ਼ਾਕ ਦੇ ਵਿੱਚ ਲੈ ਲੈਂਦੇ ਨੇ, ਪਰ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਫੇਮਸ ਵੀ ਕਰ ਦਿੰਦੇ ਨੇ। ਫਿਰ ਚਾਹੇ ਹੋਏ ਨੀਟੂ ਸ਼ਟਰਾਂ ਵਾਲਾ, ਭਾਬੀ ਚੁੰਮੇ ਵਾਲੀ ਜਾਂ ਫਿਰ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਚੱਲ ਰਿਹਾ ਸੋਨੂੰ ਸੀਤੋ ਵਾਲਾ। ਦੱਸ ਦਈਏ ਕਿ ਸੋਨੂੰ ਸੀਤੋ ਵਾਲਾ ਦੀਆਂ ਵੀਡੀਓਜ਼ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਾਇਰਲ ਹੋਣ ਦਾ ਮੁੱਖ ਕਾਰਨ ਇਹ ਹੈ ਕਿ ਲੋਕਾਂ ਵੱਲੋਂ ਇਸ ਨੌਜਵਾਨ ਦੇ ਨਾਲ ਦਿਲੋਂ ਹਮਦਰਦੀ ਹੈ, ਕਿਉਂਕਿ ਬੇਸ਼ੱਕ ਇਹ ਨੌਜਵਾਨ ਅਪੰਗ ਵੀ ਦੱਸਿਆ ਜਾ ਰਿਹਾ ਹੈ ਤੇ ਘਰੋਂ ਵੀ ਗਰੀਬ ਹੈ ਤੇ ਇਸ ਦਾ ਘਰ ਵੀ ਬਣ ਰਿਹਾ ਹੈ, ਤੇ ਇਹ ਵੀ ਕਿਤੇ ਨਾ ਕਿਤੇ ਕਾਰਨ ਲੱਗ ਰਿਹਾ ਹੈ ਕਿ ਇਸ ਨੌਜਵਾਨ ਦੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ। ਉੱਥੇ ਇੱਕ ਤਬਕਾ ਅਜਿਹਾ ਵੀ ਹੈ ਜੋ ਕਿ ਇਸ ਚੀਜ਼ ਨੂੰ ਗਲਤ ਮੰਨਦਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਹੋਰ ਵੀ ਮੁੱਦੇ ਨੇ, ਪਰ ਲੋਕ ਸੋਨੂੰ ਸੀਤੋ ਵਾਲੇ ਦੇ ਪਿੱਛੇ ਪਏ ਨੇ। ਪਰ ਦੋਸਤੋ, ਹਰ ਇੱਕ ਚੀਜ਼ ਦਾ, ਹਰ ਇੱਕ ਮੁੱਦੇ ਦਾ ਆਪਣਾ ਆਪਣਾ ਇੱਕ ਪੱਖ ਹੁੰਦਾ ਹੈ ਤੇ ਹਰ ਇੱਕ ਸ਼ਖਸ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ। ਤੁਸੀਂ ਸੋਨੂੰ ਸੀਤੋ ਵਾਲੇ ਦੀਆਂ ਇਹਨਾਂ ਵੀਡੀਓਜ਼ ਨੂੰ ਜੋ ਵਾਇਰਲ ਹੁੰਦੀਆਂ ਨੇ ਉਸ ਨੂੰ ਦੇਖ ਕੇ ਜਾਂ ਉਹਦੀ ਜੋ ਗਰੀਬੀ ਹੈ ਉਹਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਸਪੋਰਟ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਟੈਪ ਕਰਨਾ। ਉਹ ਦੇਖੋ
ਸੀਤੋ ਵਾਲਾ, ਸੋਨੂੰ ਸੀਤੋ ਵਾਲਾ ਜੀ, ਸੋਨੂ ਸੋਨੂ ਭਰਾ ਜੀ।
ਐਡਾ ਕਲਾਕਾਰ ਲਈ ਫਿਰਦੇ ਜੀ ਨਾਲ।
ਇਹ ਕਲਾਕਾਰ ਦੇ ਲੋ ਐਡਾ ਸਾਡੇ ਨਾਲ ਆ, ਤੁਸੀਂ ਸਾਨੂੰ ਤਾਂ ਵੀ ਨਹੀਂ ਛੱਡਿਆ ਜੀ।
ਕਿਹੜੇ ਕਲਾਕਾਰ?
ਇਹ ਸੋਨੂ ਆ ਜੀ ਸੀਤੋ ਵਾਲਾ, ਬਹੁਤ ਵਧੀਆ ਆ।
ਕਿੱਦਾਂ?
ਅੱਖੀਆਂ ਨੂੰ ਜਗਰਾਤੇ ਦੇਗੀ।
ਅੱਖੀਆਂ ਨੂੰ ਜਰਗਾਤੇ ਦੇ ਗਈ, ਕੋਈ ਗੱਲ ਨਹੀਂ, ਉਹ ਵੀ ਨਾਲ ਗਾਵਾਂਗੇ ਭਰਾ ਦੇ।
ਉਹ ਡਾਲਰ ਗਿਣਦੀ ਏ।
ਉਹ ਡਾਲਰ ਗਿਣਦੀ ਏ, ਓਏ ਮੈਂ ਤਾਰੇ ਗਿਣਦਾ। ਡਾਲਰ ਗਿਣਦੀ ਏ, ਓਏ ਮੈਂ ਤਾਰੇ ਗਿਣਦਾ।
ਲਵ you ਭਰਾ ਜੀਨ ਖਾਨ ਨੂੰ।
ਲਵ you ਭਰਾ ਨੂੰ, ਨੂਜੀ ਖਾਨ ਨੂੰ।
ਹਾਂ, ਹੁਣ ਸਹੀ ਕਹਿੰਦਾ ਜੀ ਖਾਨ, ਮੇਰਾ ਨਾਂ ਚੇਂਜ ਕਰਤਾ ਨੇ। ਅੱਛਾ, ਇਹਦਾ ਘਰ ਪੈਂਦਾ ਗੋਲੇ, ਇਹਦਾ ਘਰ ਪੈ ਰਿਹਾ। ਅੱਛਾ, ਮੇਰੇ ਵੱਲੋਂ ਪੰਜਾਹ ਸੀਮੈਂਟ ਦੀਆਂ ਬੋਰੀਆਂ, ਠੀਕ ਹੈ।
ਰਿਵੈਂਡਰ ਚੱਲ ਗਏ। ਹਾਂ, ਗਲੀ ਤੇਰੀ ਵਿੱਚ ਰਹਿ ਸਿਲ ਬੈਂਡਰੀ ਵਾਲਾ ਪੁੱਠਾ ਪੰਗਾ ਪੈ ਗਿਆ ਜੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਗਾਲ ਖੜੀਦਾ ਸੀ, ਗਾਲ ਖੜੀਦਾ ਸੀ। ਹਾਂ, ਗਲੀ ਤੇਰੀ ਵਿੱਚ ਦਾ ਸਿਲ ਬੈਂਡਰੀ ਯਾਰਾਂ ਦਾ ਪੁੱਠਾ ਪੰਗਾ।
ਸੀਤੋ ਵਾਲਾ, ਸੋਨੂ ਸੀਤੋ ਵਾਲਾ ਜੀ। ਸੋਨੂ ਸੋਨੂ ਭਰਾ ਜੀ।
ਐਡਾ ਕਲਾਕਾਰ ਲਈ ਫਿਰਦੇ ਜੀ ਨਾਲ।
ਇਹ ਕਲਾਕਾਰ ਦੇ ਲੋ ਐਡਾ ਸਾਡੇ ਨਾਲ ਆ, ਤੁਸੀਂ ਸਾਨੂੰ ਤਾਂ ਵੀ ਨਹੀਂ ਛੱਡਿਆ ਜੀ।
ਕਿਹੜੇ ਕਲਾਕਾਰ?
ਇਹ ਸੋਨੂ ਆ ਜੀ ਸੀਤੋ ਵਾਲਾ, ਬਹੁਤ ਵਧੀਆ ਆ।